ਪਰਿਵਾਰ ਦੇ ਵਿੱਚ ਕੌਣ ਕੌਣ ਹੋਰ ਹੈ? ਨਹੀਂ ਕੋਈ
ਹੋਰ ਹੈ ਕੋਈ ਨਹੀਂ, ਇਕੱਲਾ ਹੀ ਹੈ।
ਅੱਛਾ, ਵਿਆਹ ਨਹੀਂ ਕਰਵਾਇਆ ਸੀ ਜੀ?
ਵਿਆਹ ਕਰਾਇਆ ਤਾਂ 5 ਮੁੰਡੇ ਤੇ ਪੰਜੇ ਰੱਬ ਲੈ ਗਿਆ।
ਹਾਂ, ਉਹ ਵਾਹਿਗੁਰੂ,
ਇਕੱਲਾ ਰਹਿ ਗਿਆ।
ਅੱਛਾ,
ਜਿੱਦਾਂ ਦਿੱਤੇ ਉੱਦਾਂ ਹੀ ਲੈ ਗਿਆ।
ਬੇਬੇ ਬਾਪੂ ਜੀ ਕਿੱਥੇ? ਬੇਬੇ ਬੇਬੇ
ਹੈ? ਬੇਬੇ ਬੂਬੇ ਸਭ ਚਲੇ ਗਈਆਂ।
ਉਹ ਵਾਹਿਗੁਰੂ ਵਾਹਿਗੁਰੂ।
ਬਹੂਆਂ ਦੀਆਂ ਤੈਨੂੰ ਵੀ ਚਲੇ ਗਈਆਂ।
ਤੁਹਾਡੇ ਤਾਂ ਵੈਸੇ ਹੀ, ਤੁਹਾਡੇ ਤਾਂ ਪੈਰੀ ਹੱਥ ਲਾਉਣ ਨੂੰ ਦਿਲ ਕਰਦਾ ਬਾਪੂ ਜੀ, ਤੁਸੀਂ ਗੁਰੂ ਨਾਨਕ ਦੇ ਕੀਰਤੀ ਸਿੱਖ ਹੋ ਜੀ।
ਹੋਰ ਬਹੁਤ ਲਾਣਾ ਤਾ ਜੀ ਤੇ ਪਹਿਲਾਂ।
ਹੂੰ, ਅੱਛਾ, ਯਾਦ ਆਉਂਦੀ ਬਾਪੂ ਜੀ ਉਹਨਾਂ ਦੀ?
ਹਾਂ, ਯਾਦ ਤਾਂ ਬਾਅਦ ਸੁਪਨੇ ਚ ਵੀ ਆਉਂਦੇ ਆ।
ਵਾਹਿਗੁਰੂ ਵਾਹਿਗੁਰੂ।
ਹੈਂ, ਹੋਰ
ਕਿੰਨੀ ਉਮਰ ਹੋ ਗਈ ਬਾਪੂ ਜੀ?
ਉਮਰ ਤਾਂ 100 ਹੋ ਗਈ।
100 ਸਾਲ ਦੀ ਉਮਰ ਹੋ ਗਈ ਤੁਹਾਡੀ। ਤੁਹਾਨੂੰ ਕਿਸੇ ਹੋਰ ਚੀਜ਼ ਦੀ ਬਾਪੂ ਜੀ ਲੋੜ ਆ, ਮੈਨੂੰ ਦੱਸੋ ਤੁਸੀਂ।
ਕੋਈ ਨਹੀਂ ਲੋੜ, ਕੋਈ ਨਹੀਂ ਲੋੜ।
ਹਾਂਜੀ, ਕੋਈ ਨਹੀਂ ਲੋੜ।
ਹੋਰ
ਦੇਣਾ ਵਾਹਿਗੁਰੂ ਨਹੀਂ ਹੈ ਜੀ, ਪਰਮਾਤਮਾ ਨੇ।
ਬਸ।
ਪਰ ਮੈਨੂੰ ਖੁਸ਼ੀ ਹੋਊਗੀ ਬਾਪੂ ਜੀ, ਵਾਹਿਗੁਰੂ ਜੇ ਤੁਹਾਡੀ ਕੋਈ ਸੇਵਾ ਕਰਵਾ ਲਵੇ। ਅਜਿਹੇ ਲੋੜਵੰਦਾਂ ਨੂੰ ਗੁਰੂ ਕੀ ਰਸੋਈ ਪਹੁੰਚਾਉਂਦੀ ਹੈ ਭਾਈ ਲੰਗਰ ਹੈ। ਗੁਰੂ ਪਾਤਸ਼ਾਹ ਜੀ ਦੇ ਵੇਲੇ ਦੇ ਸਿੱਖ ਯਾਦ ਆ ਗਈ।
ਹਾਂਜੀ
ਉਹ ਸਾਨੂੰ ਇਹੋ ਜਿਹੇ ਹਰ ਪਿੰਡ 'ਚ ਤਿੰਨ ਚਾਰ ਤਿੰਨ ਚਾਰ ਪਰਿਵਾਰ ਮਿਲਦੇ ਰਹੇ। ਇਸ ਵੇਲੇ ਲਗਭਗ 650 ਪਰਿਵਾਰ ਹੈਗੇ ਆ ਸਾਰੇ ਜ਼ਿਲ੍ਹੇ ਦੇ ਵਿੱਚ, ਜਿਨ੍ਹਾਂ ਨੂੰ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਗੁਰੂ ਕੀ ਰਸੋਈ ਸੇਵਾ ਪਹੁੰਚ ਕਰ ਰਹੀ ਆ।
ਨਿਗਾਹ ਠੀਕ ਹੈ ਤੁਹਾਡੀ? ਨਿਗਾਹ,
ਹਾਂਜੀ, ਨਿਗਾਹ ਠੀਕ ਹੈ।
ਦੰਦ?
ਦੰਦ ਹੈ ਨਹੀਂ, ਦੰਦ ਹੁਣ ਨਹੀਂ।
ਅੱਛਾ, ਦੰਦ ਲਵਾਉਣੇ ਬਾਪੂ ਜੀ? ਪ੍ਰਸ਼ਾਦਾ ਕਿਵੇਂ ਛਕਦੇ ਹੋ ਤੁਸੀਂ?
ਪ੍ਰਸਾਦਾ ਛਕ ਹੀ ਜਾਈਦਾ।
ਜਦੋਂ ਇਹਨਾਂ ਨੂੰ ਅਸੀਂ ਪਹਿਲੀ ਵਾਰ ਜਾਣਕਾਰੀ ਹਾਸਲ ਕਰਨ ਆਏ ਸੀ ਤੇ ਇਹ ਬਰਾਂਡੇ 'ਚ ਬਾਪੂ ਨੇ ਦੋ ਇੱਟਾਂ ਰੱਖੀਆਂ ਸੀਆਂ, ਉਹਦੇ ਉੱਤੇ ਪਤੀਲਾ ਕਾਲੋ ਕਾਲੀ, ਧੂਆਂ, ਬੁਰੇ ਹਾਲ। ਸਾਨੂੰ ਲੱਗਾ ਕਿ ਆ ਬਰਾਂਡੇ ਦੇ ਵਿੱਚ ਵੀ ਧੂਆਂ ਹੀ ਧੂਆਂ ਸਾ। ਆਪਣਾ ਲੰਗਰ ਆਪ ਤਿਆਰ ਕਰਦੇ ਦੇਖੇ ਅਸੀਂ ਅੱਖੀਂ। ਸਾਨੂੰ ਬੜਾ ਇਹਨਾਂ 'ਚੋਂ ਰਹਿਮ ਆਇਆ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਲੱਕੜਾਂ ਬਾਲ ਕੇ ਚੁੱਲ੍ਹਾ ਤਿਆਰ ਕਰ ਰਹੇ ਸੀ ਆਪਣੀ ਰੋਟੀ, ਉਹ ਵੀ ਜਿੱਦਾਂ ਦੀ ਕੱਚੀ ਪੱਕੀ ਆ ਬਾਪੂ। ਉਸ ਤੋਂ ਬਾਅਦ ਸਾਨੂੰ ਦੂਜੇ ਦਿਨ ਫੇਰ ਆਪਾਂ ਸ਼ੁਰੂ ਕੀਤਾ। ਹੁਣ 2 ਸਾਲ ਤੋਂ ਮਹਾਰਾਜ ਦੀ ਕਿਰਪਾ ਦੇ ਨਾਲ ਇਹਨਾਂ ਨੂੰ ਪਹੁੰਚ ਹੋ ਰਹੀ ਆ।
ਪਹਿਲਾਂ ਹੁੰਦਾ ਕਿ ਕੋਈ ਜਿਹੜੇ ਰਸੋਈ ਦੇ ਵਿੱਚ ਚੱਲ ਕੇ ਆ ਸਕਦੇ ਆ, ਉਹ ਕੋਈ ਵੀ ਕਰਿਆਨੇ ਦੀ ਸੇਵਾ, ਮਤਲਬ ਦਾਲ, ਖੰਡ, ਘੇ, ਚੌਲ, ਜੋ ਵੀ ਆਪਣੇ ਘਰਾਂ ਦੇ ਵਿੱਚ ਆਪਾਂ ਡੇਲੀ ਚੀਜ਼ਾਂ ਵਰਤਦੇ ਆ, ਉਹ ਉੱਥੇ ਆ ਕੇ ਦੇ ਸਕਦੇ ਆ। ਸੇਵਾ ਆਉਂਦੀ, ਉਹਦੀ ਰਸੀਦ ਆਪਾਂ ਕੱਟ ਕੇ ਸੰਗਤ ਨੂੰ ਦੇ ਦਈਦੀ ਆ, ਤੇ ਚਾਹੇ ਕੋਈ ਕੈਸ਼ ਦੇ ਕੇ ਜਾਵੇ ਤੇ ਚਾਹੇ ਕੋਈ ਅਕਾਊਂਟ 'ਚ ਟ੍ਰਾਂਸਫਰ ਕਰੇ। ਕੈਸ਼ ਵਾਲੇ ਵੀ ਆਪਾਂ ਬੈਂਕ ਦੇ ਵਿੱਚ ਜਮ੍ਹਾਂ ਕਰਵਾ ਕੇ ਉੱਥੋਂ ਫਿਰ ਕੋਈ ਵੀ ਜਿਹੜੀ ਪੇਮੈਂਟ ਕਰਨੀ ਆ, ਕੋਈ ਆਪਾਂ ਕੋਈ ਚੀਜ਼ ਪਰਚੇਜ਼ ਕੀਤੀ ਆ, ਉਹ ਉੱਥੋਂ ਆਪਾਂ ਚੈੱਕ ਦੇ ਦਈਦਾ। ਉਹ ਇੱਕ ਤਰ੍ਹਾਂ ਦਾ ਸਾਡੇ ਲਈ ਹਮੇਸ਼ਾ ਲਈ, ਕਦੇ ਵੀ ਕੋਈ ਸਾਲ ਬਾਅਦ, 2 ਸਾਲ, 4 ਸਾਲਾਂ ਬਾਅਦ ਵੀ ਉਹਦਾ ਆਪਣਾ ਜੇ ਆਪਣੀ ਕੋਈ ਸੇਵਾ ਦਿੱਤੀ ਹੋ ਆ, ਕੋਈ ਹਿਸਾਬ ਲੈਣਾ ਚਾਹਵੇ ਤਾਂ ਉਹ ਲੈ ਸਕਦਾ।
ਇਹ ਤਾਂ ਨਹੀਂ ਹੈ ਜੀ ਵੀ ਜਾ ਕੇ ਪਹਿਲਾਂ ਦੇਖ ਲੈਣ ਵੀ ਚੱਲ ਯਾਰ ਐਂ ਕਰ, 15 ਘਰ ਇੱਧਰ ਨੂੰ ਦੇਖ ਲੈ, 15 ਉਹਦੇ, ਆਪਾਂ ਨੇ ਗਿਣਤੀ ਉਹ ਪੂਰੀ ਕਰਨੀ। ਜਿਵੇਂ ਅੱਜ ਕੱਲ੍ਹ ਵੀ ਰਾਹਾਂ ਦੇ ਵਿੱਚ ਲੰਗਰ ਲੱਗਾ ਹੁੰਦਾ ਜੀ, ਅਗਲਾ ਕਹਿੰਦਾ ਜੀ ਛਕ ਕੇ ਆਈਂ, ਪਰ ਆਪਾਂ ਕਹਿੰਦੇ ਜੀ ਗੁੱਟ ਤੋਂ ਫੜ ਲਿਆਉਂਦੇ ਵੀ ਇੱਕ ਜੀ ਛਕ ਕੇ, ਇੱਕ ਛਕ ਕੇ।
ਨਹੀਂ ਜੀ, ਇਹ ਚੰਗੀ ਤਰ੍ਹਾਂ ਜਾਣਕਾਰੀ ਵੈਰੀਫਾਈਡ ਕਰਕੇ ਪਰਿਵਾਰ, ਇਹ ਉਹ ਪਰਿਵਾਰ ਹਨ ਜਿਹੜੇ ਚੱਲ ਕੇ ਗੁਰਦੁਆਰੇ ਵੀ ਨਹੀਂ ਜਾ ਸਕਦੇ, ਜਿਨ੍ਹਾਂ ਗੁਰਦੁਆਰਿਆਂ 'ਚ ਲੰਗਰ ਪੱਕਦਾ ਹੈ। ਅਸੀਂ ਉਹਨਾਂ ਪਰਿਵਾਰਾਂ ਦੀ ਸੇਵਾ ਕਰਦੇ ਹਾਂ ਜਿਹੜੇ ਚੱਲ ਵੀ ਨਹੀਂ ਸਕਦੇ, ਚੱਲ ਕੇ ਗੁਰਦੁਆਰੇ ਜਾ ਕੇ ਛਕ ਵੀ ਨਹੀਂ ਸਕਦੇ। ਉਹਨਾਂ ਨੂੰ ਅਸੀਂ ਇਹ ਬੈੱਡ ਤੇ ਜਾ ਕੇ ਟਿਫਨ ਪੈਕ ਕਰਕੇ ਪਹੁੰਚ ਕਰਦੇ ਹਾਂ ਜੀ। ਇਹ ਸੋਚ ਸਰਦਾਰ ਗੁਰਜਿੰਦਰ ਸਿੰਘ ਦੀ ਬਣੀ ਸੀ। 2021, ਇਹ ਕਹਿ ਲਓ ਕਿ 1 ਸਾਲ ਤੱਕ ਸਰਦਾਰ ਗੁਰਜਿੰਦਰ ਸਿੰਘ ਹੋਣਾਂ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਸੀ। ਇਸ ਵੇਲੇ ਨਵਾਂ ਸ਼ਹਿਰ ਆਸ-ਪਾਸ NRI ਪਰਿਵਾਰਾਂ ਵੱਲੋਂ ਸਹਿਯੋਗ ਮਿਲ ਰਿਹਾ ਹੈ।
ਗੁਰਜਿੰਦਰ ਸਿੰਘ ਜੀ ਹੋਰਾਂ ਦੀ ਗੱਲ ਕੀਤੀ ਹੈ ਤਾਂ ਮੈਂ ਬਾਈ ਜੀ ਮੈਂ ਤੁਹਾਨੂੰ ਯਾਦ ਕਰਵਾ ਦਿਆਂ, ਜਦੋਂ ਮੈਂ ਕੈਨੇਡਾ ਜਾਂਦਾ ਤਾਂ ਉਸ ਵਕਤ ਇੱਕ ਇੰਟਰਵਿਊ ਕੀਤੀ ਸੀਗੀ, ਇੱਕ ਸਿੱਖ ਗੁਰੂ ਦਾ ਇੱਕ ਸਿੰਘ ਜਿਹਨੇ ਪੱਲਿਓਂ ਪੈਸੇ ਪਾ ਕੇ ਪਿੰਡਾਂ ਦੇ ਜਿਹੜੇ ਲੋੜਵੰਦ ਬੰਦੇ ਸੀਗੇ ਉਹਨਾਂ ਨੂੰ LMIA ਦੇ ਕੇ ਉੱਥੇ ਬੁਲਾਏ ਤੇ ਉਹਨਾਂ ਦਾ ਸਾਰਾ ਖਰਚਾ ਵੀ ਕੀਤਾ, ਤੇ ਹੁਣ ਵੀ ਉੱਥੇ ਉਹ ਨੌਕਰੀ ਬਾਈ ਜੀ ਹੋਰਾਂ ਕੋਲ ਕਰ ਰਹੇ। ਇੰਨੀ ਵਧੀਆ ਸੋਚ ਦੇ ਮਾਲਕ ਬਾਈ ਗੁਰਜਿੰਦਰ ਸਿੰਘ ਹੋਰੀਂ।
ਗੁਰਜਿੰਦਰ ਭਾਜੀ, ਜਿਨ੍ਹਾਂ ਨੇ ਮੇਰੀ ਜ਼ਿੰਦਗੀ ਨੂੰ ਇੰਨਾ ਸੌਖਾ ਕਰ ਦਿੱਤਾ ਜੀ ਇੱਥੇ।
ਸੋ ਅਜਿਹੇ ਲੋੜਵੰਦ ਪਰਿਵਾਰਾਂ ਕੋਲ ਜਾਂਦਾ ਲੰਗਰ। ਇਹ ਕੀਰਤੀ ਸਿੱਖ ਆ ਬਾਪੂ ਜੀ, ਤਾਂ ਬਿਲਕੁਲ ਗੁਰੂ ਨਾਨਕ ਦੇ ਸਿੱਖ ਨੇ। ਸੋ ਦੇਖੋ, ਉਸੇ ਤਰ੍ਹਾਂ ਸਾਦਾ ਜੀਵਨ ਬਤੀਤ ਕਰ ਰਹੇ ਨੇ। ਬਹੁਤ ਮੁਸ਼ਕਲ ਹੈ ਇਹ ਹਾਲਾਤਾਂ ਦੇ ਵਿੱਚ ਰਹਿਣਾ, ਪਰ ਜਿਹੜਾ ਗੁਰੂ ਦਾ ਸਿੱਖ ਹੈ, ਗੁਰੂ ਨਾਨਕ ਦਾ ਸਿੱਖ ਹੈ, ਉਹ ਭਾਣੇ 'ਚ ਰਹਿ ਲੈਂਦਾ, ਉਹਨੂੰ ਆਪ ਮਾਲਕ ਰੱਖ ਲੈਂਦਾ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਗੁਰਦਿਆਲ ਸਿੰਘ ਜੀ।
ਗੁਰਦਿਆਲ ਸਿੰਘ, ਠੀਕ ਹੈ। ਪਰਿਵਾਰ ਦੇ ਵਿੱਚ ਕੌਣ ਕੌਣ ਹੋਰ ਹੈ? ਨਹੀਂ ਕੋਈ?
ਹੋਰ ਹੈ ਕੋਈ ਨਹੀਂ, ਇਕੱਲਾ ਹੀ ਹੈ।
ਅੱਛਾ। ਵਿਆਹ ਨਹੀਂ ਕਰਵਾਇਆ ਸੀ ਜੀ?
ਵਿਆਹ ਕਰਾਇਆ ਤਾਂ ਪੰਜ ਮੁੰਡੇ ਤੇ।
ਹਾਂ।
ਪੰਜੇ ਰੱਬ ਲੈ ਗਿਆ।
ਉਹ ਵਾਹਿਗੁਰੂ, ਵਾਹਿਗੁਰੂ।
ਇਕੱਲਾ ਰਹਿ ਗਿਆ।
ਵਾਹਿਗੁਰੂ, ਵਾਹਿਗੁਰੂ। ਪੰਜਾਂ ਨੂੰ ਕੀ ਹੋ ਗਿਆ ਸੀ ਬਾਪੂ?
ਬਾਬਾ ਤੇ ਰੱਬ ਨੇ ਹੀ ਲੈ ਗਿਆ, ਬਸ ਹੋਣਾ ਕਿਆ ਥਾ।
ਅੱਛਾ।
ਜਿੱਦਾਂ ਦਿੱਤੇ ਉੱਦਾਂ ਹੀ ਲੈ ਗਿਆ।
ਭਾਣੇ 'ਚ ਰਹਿੰਦੇ ਹੋ ਤੁਸੀਂ?
ਹੈਂ?
ਵਾਹਿਗੁਰੂ ਦੇ ਭਾਣੇ 'ਚ ਰਹਿੰਦੇ ਹੋ।
ਹੋਰ।
ਇਹ ਬਹੁਤ ਬਾਪੂ ਜੀ ਤੁਹਾਡੇ ਉੱਤੇ ਕਿਰਪਾ ਵਾਹਿਗੁਰੂ ਦੀ।
ਹੋਰ।
ਕਿਹੋ ਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਰਹਿ ਰਹੇ ਹੋ ਇੱਥੇ।
ਹੋਰ ਔਖਾ ਜੀ।
ਬੇਬੇ ਬਾਪੂ ਜੀ ਕਿੱਥੇ ਬੇਬੇ?
ਹੈਂ?
ਬੇਬੇ?
ਬੇਬੇ ਬੂਬੇ ਸਭ ਚਲੇ ਗਈਆਂ।
ਓ ਵਾਹਿਗੁਰੂ ਵਾਹਿਗੁਰੂ।
ਬਹੂਆਂ ਦੀਆਂ ਤੈਨੂੰ ਵੀ ਚਲੇ ਗਈਆਂ।
ਅੱਛਾ।
ਹਾਂਜੀ।
ਪੋਤੇ ਕੋਈ ਨਹੀਂ ਹੈਗਾ, ਪੋਤਾ ਵਗੈਰਾ ਤੁਹਾਡੇ ਪੋਤੇ?
ਪੋਤਾ ਇੱਕ ਹੈਗਾ ਤਾਂ।
ਹਾਂ।
ਉਹ ਘਰ ਵਾਲੀ ਲੈ ਗਈ।
ਅੱਛਾ, ਉਹਨੂੰ ਕੌਣ ਲੈ ਗਿਆ?
ਉਹਦਾ ਉਹ ਠੇਕਾ ਉੱਥੇ ਤੇ ਬਹਿ ਸੀ। ਆਪੇ ਕਹਿ ਚਲੇ ਗਈ।
ਅੱਛਾ। ਫੇਰ ਬਾਪੂ ਲੰਗਰ ਕਿੰਨੀ ਦੇਰ ਤੋਂ ਆ ਰਿਹਾ ਤੁਹਾਨੂੰ ਇਹ?
ਲੰਗਰ ਸਾਨੂੰ ਆਂਦਾ ਹੋ ਗਏ 2 ਕੁ ਸਾਲ।
ਸੋਹਣਾ ਲੰਗਰ ਮਤਲਬ ਕਿ ਠੀਕ ਹੁੰਦਾ ਪ੍ਰਸ਼ਾਦਾ?
ਹਾਂ ਜੀ।
ਟਾਈਮ ਨਾਲ ਦੇ ਜਾਂਦੇ ਆ ਸਾਰੇ?
ਹੋਰ।
ਇਹਨਾਂ ਦੇ ਭਲੇ ਲਈ ਵਾਹਿਗੁਰੂ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਇਹਨਾਂ ਦੀ ਵੀ?
ਅੱਛਾ।
ਕਰਦੇ ਹੁੰਦੇ ਆ?
ਹੈਂ?
ਇਹਨਾਂ ਦਾ ਆਸ਼ੀਰਵਾਦ ਬਹੁਤ।
ਉਹਨਾਂ ਨੇ।
ਵਾਹਿਗੁਰੂ ਵਾਹਿਗੁਰੂ। ਤੁਹਾਡੇ ਤਾਂ ਵੈਸੇ ਹੀ, ਤੁਹਾਡੇ ਤਾਂ ਪੈਰੀ ਹੱਥ ਲਾਉਣ ਨੂੰ ਦਿਲ ਕਰਦਾ ਬਾਪੂ ਜੀ, ਤੁਸੀਂ ਗੁਰੂ ਨਾਨਕ ਦੇ ਕੀਰਤੀ ਸਿੱਖ ਹੋ ਜੀ।
ਹੋਰ।
ਭਾਣੇ 'ਚ ਬਹੁਤ ਮੁਸ਼ਕਲ ਹੈ ਰਹਿਣਾ, 5 ਪੁੱਤ ਤੇ ਪੰਜੇ ਚਲੇ ਗਏ ਇਸ ਦੁਨੀਆ ਤੋਂ।
ਹੋਰ ਏਦਾਂ ਹੀ ਹੈ।
ਬੜੇ ਮਾੜੇ ਹਾਲਾਤਾਂ 'ਚ ਰਹਿੰਦਾ ਬਾਪੂ ਜੀ। ਆਹ ਦੇਖੋ ਜੀ, ਪਿੰਡ ਕਿਹੜਾ ਬਈ ਭਾਜੀ?
ਭਾਨ ਮਜਾਰਾ।
ਹਾਂ।
ਭਾਨ ਮਜਾਰਾ। ਉਹ ਕੈਸੀ ਕੈਸੀ ਦੁਨੀਆ ਕਿੱਥੇ ਕਿੱਥੇ ਵਸੀ ਹੋਈ ਹੈ ਜੀ। ਆਪਾਂ ਫੇਰ ਵੀ ਆਪਾਂ ਸ਼ੁਕਰਾਨਾ ਨਹੀਂ ਕਰਦੇ ਗੁਰੂ ਦਾ, ਹੈਂ ਜੀ। ਤੇ
ਬਹੁਤ ਆਣਾ ਤਾ ਜੀ ਤੇ ਪਹਿਲਾਂ।
ਅੱਛਾ, ਯਾਦ ਆਉਂਦੀ ਬਾਪੂ ਜੀ ਉਹਨਾਂ ਦੀ?
ਹਾਂ, ਜਾ ਤਾਂ ਬਾਹਰ ਸੁਪਨੇ ਚ ਵੀ ਆਉਂਦੇ ਹੈ।
ਵਾਹਿਗੁਰੂ ਵਾਹਿਗੁਰੂ।
ਹੈਂ, ਹੋਰ।
ਨਾਮ ਜਪ ਲੈਂਦੇ ਹੋ ਵਾਹਿਗੁਰੂ ਜੀ ਦਾ?
ਹੋਰ ਜੀ।
ਵਾਹਿਗੁਰੂ ਜੀ। ਕਿੰਨੀ ਉਮਰ ਹੋ ਗਈ ਬਾਪੂ ਜੀ?
ਉਮਰ ਤਾਂ 100 ਹੋ ਗਈ।
100 ਸਾਲ ਦੀ ਉਮਰ ਹੋ ਗਈ ਤੁਹਾਡੀ। ਚੜ੍ਹਦੀ ਕਲਾ ਚੋਂ ਤੁਸੀਂ, ਬਹੁਤ ਸਿਹਤ।
ਰੱਬ ਭੁੱਲਿਆ ਬਾਈ ਇਹ ਕਰਦੇ।
ਨਹੀਂ ਨਹੀਂ, ਵਾਹਿਗੁਰੂ ਤੁਹਾਨੂੰ ਲੰਮੀ ਉਮਰ ਹੈ, ਤੰਦਰੁਸਤੀ ਬਖਸ਼ੇ ਨਾਲ ਵਾਹਿਗੁਰੂ। ਹਾਂਜੀ, 100 ਤੇ ਉੱਤੇ ਦੀ ਹੋ ਗਈ ਉਮਰ, ਹਾਂਜੀ।
ਹੋ ਜੀ।
47 ਵੀ ਦੇਖ ਲਿਆ ਫਿਰ ਤਾਂ ਤੁਸੀਂ ਹੱਲਿਆਂ ਵਾਲਾ ਟਾਈਮ।
ਹੱਲਿਆਂ ਵਾਲਾ ਜੀ, ਚੰਗੀ ਤਰ੍ਹਾਂ ਦੇਖਿਆ।
ਅੱਛਾ ਜੀ, ਕਿਵੇਂ ਦੇ ਹਾਲਾਤ ਸੀ ਬਾਪੂ ਜੀ ਉਦੋਂ?
ਹੈਂ?
ਕਿਵੇਂ ਦੇ ਹਾਲਾਤ ਸੀਗੇ ਉਦੋਂ? ਹਾਲਾਤ ਕਿਵੇਂ ਦੇ ਸੀ ਉਦੋਂ?
ਹੈਂ?
ਹਾਲਾਤ?
ਹਾਲਾਤ ਤਾਂ ਬਹੁਤ ਸੀ ਜੀ। ਬੜੇ ਤਕੜੇ ਤੇ।
ਬਾਪੂ ਜੀ ਉਦੋਂ ਮਤਲਬ ਕਿ ਜਿਹੜਾ ਪਿਆਰ ਸੀ ਬਹੁਤ ਸੀ ਆਪਸ ਦੇ ਵਿੱਚ ਲੋਕਾਂ ਦਾ,
ਬਹੁਤ।
ਹੁਣ ਉਹ ਰਿਹਾ ਨਹੀਂ ਕੰਮ।
ਉਹ ਨਹੀਂ ਰਿਹਾ, ਅੱਗੇ ਵਾਲਾ ਪਿਆਰ ਨਹੀਂ ਰਿਹਾ।
ਜੇ ਪਿਆਰ ਹੁੰਦਾ ਤਾਂ ਐਡੀ ਦੂਰੋਂ ਚੱਲ ਕੇ ਪ੍ਰਸ਼ਾਦਾ ਦੇਣ ਨਾ ਆਉਂਦੇ ਇਹ।
ਹੈਂ, ਹੋਰ।
ਹਾਂ, ਉਹਨਾਂ ਹਾਲਾਤਾਂ ਨੂੰ ਦੇਖ ਕੇ ਫਿਰ ਇਕੱਲੇ ਬੈਠੇ ਕੀ ਸੋਚਦੇ ਰਹਿੰਦੇ ਬਾਪੂ ਜੀ?
ਬਸ ਦੋ ਕੁੜੀਆਂ ਹੈਗੀਆਂ।
ਅੱਛਾ।
ਉਹ ਆਪਣੇ ਘਰੇ ਹੀ ਰਹਿੰਦੀਆਂ।
ਕਦੇ ਕਦੇ ਆ ਜਾਂਦੀਆਂ ਮਿਲਣ ਬਾਪੂ ਨੂੰ?
ਆਹੋ। ਹੋਰ।
ਤੇ ਚੋਂਦਾ ਤਾਂ ਨਹੀਂ ਹੈ ਛੱਤ, ਚੋਂਦੀ ਤਾਂ ਨਹੀਂ?
ਨਹੀਂ ਜੀ।
ਤੁਹਾਨੂੰ ਕਿਸੇ ਹੋਰ ਚੀਜ਼ ਦੀ ਬਾਪੂ ਜੀ ਲੋੜ ਆ, ਮੈਨੂੰ ਦੱਸੋ ਤੁਸੀਂ।
ਕੋਈ ਨਹੀਂ ਲੋੜ।
ਹਾਂਜੀ?
ਕੋਈ ਨਹੀਂ ਲੋੜ।
ਕੋਈ ਨਹੀਂ ਲੋੜ?
ਹੋਰ।
ਕਿਸੇ ਵੀ ਚੀਜ਼ ਦੀ ਕੋਈ ਉਹ ਦੇਣਾ ਵਾਹਿਗੁਰੂ ਨੇ ਹੀ ਹੈ ਜੀ, ਪਰਮਾਤਮਾ ਨੇ।
ਬਸ।
ਪਰ ਮੈਨੂੰ ਖੁਸ਼ੀ ਹੋਊਗੀ ਬਾਪੂ ਜੀ, ਵਾਹਿਗੁਰੂ ਜੇ ਤੁਹਾਡੀ ਕੋਈ ਸੇਵਾ ਕਰਵਾ ਲਵੇ।
ਬਸ ਕੋਈ ਨਹੀਂ, ਮਹਾਰਾਜ ਕਰਾਊਗਾ।
ਅਸੀਂ ਤਾਂ ਚਲੋ ਕੌਣ ਹੁੰਦੇ ਆ, ਹਨਾ ਜੀ, ਪਰ ਵਾਹਿਗੁਰੂ ਸਾਤੋਂ ਕਰਵਾ ਲੇ ਤਾਂ ਜ਼ਿਆਦਾ।
ਉਹੀ ਕਰਾ।
ਤੁਹਾਨੂੰ ਕੋਈ ਚੀਜ਼ ਚਾਹੀਦੀ ਬਾਪੂ ਜੀ?
ਨਹੀਂ, ਕੋਈ ਨਹੀਂ ਚਾਹੀਦੀ, ਸਭ ਠੀਕ ਹੈ।
ਚਲੋ, ਅਜਿਹੇ ਲੋੜਵੰਦਾਂ ਨੂੰ ਗੁਰੂ ਕੀ ਰਸੋਈ ਪਹੁੰਚਾਉਂਦੀ ਹੈ ਭਾਈ ਲੰਗਰ ਹੈ। ਤੇ ਆ ਬਾਪੂ ਜੀ ਦੇਖੋ, ਗੁਰੂ ਪਾਤਸ਼ਾਹ ਜੀ ਦੇ ਵੇਲੇ ਦੇ ਸਿੱਖ ਯਾਦ ਆ ਗਈ।
ਹਾਂ ਜੀ। ਕੰਮ ਬਹੁਤ ਚੱਲਦਾ ਤਾ।
ਅੱਛਾ ਜੀ। ਕਾਹਦਾ ਕੰਮ ਕੀਤਾ ਬਾਪੂ ਜੀ?
ਕੰਮ ਤਾਂ ਆਪਣਾ ਖੇਤੀ ਦਾ ਕਰਿਆ।
ਅੱਛਾ। ਬਹੁਤ ਮਤਲਬ ਕਿ ਮਿਹਨਤ ਕੀਤੀ ਤੁਸੀਂ।
ਹਾਂ ਜੀ, ਮਿਹਨਤ ਤਾਂ ਬਹੁਤ ਕਰੀ।
ਸਹੀ ਹੈ। ਪਰ ਅੱਜ ਕਦੇ ਚਿੱਤ ਚੇਤੇ ਵੀ ਨਹੀਂ ਹੋਣਾ ਵੀ ਜਿਹੜੀਆਂ ਗੱਲਾਂ ਰੱਬ ਨੇ ਕਰਤੀਆਂ, ਹਨਾ?
ਨਾ, ਇੱਥੇ ਇੱਥੇ ਲਾਣੇ ਦੇ ਵਿੱਚ ਕੋਈ ਬਗਲ ਦਾ ਵੀ ਸੌਂਦਾ ਤਾ ਰਾਤ ਨੂੰ ਆ ਕੇ, ਇੰਨਾ ਲਾਣਾ ਤਾ।
ਜੋ ਗਾਲੀ ਰੱਬ ਕੀਆਂ। ਇਹ ਤੁਹਾਨੂੰ ਕਿਵੇਂ ਮਿਲੇ ਜੀ ਬਾਪੂ ਜੀ ਦਾ ਕਿਵੇਂ ਪਤਾ ਲੱਗਿਆ?
ਸ਼ੁਰੂ 'ਚ ਜਦੋਂ ਅਸੀਂ ਸ਼ੁਰੂ ਕੀਤੀ ਸੀ, ਹੌਲੀ ਹੌਲੀ ਪਿੰਡਾਂ ਪਿੰਡ ਪਿੰਡ ਜਾ ਕੇ ਅਸੀਂ ਮੈਸੇਜ ਦਿੱਤੇ ਲੋਕਾਂ ਨੂੰ, ਸਾਨੂੰ ਇਹੋ ਜਿਹੇ ਪਰਿਵਾਰ ਮਿਲਾਓ ਜਿਨ੍ਹਾਂ ਦੀ ਅਸੀਂ ਸੇਵਾ ਕਰ ਸਕੀਏ, ਜਿਨ੍ਹਾਂ ਦਾ ਕੋਈ ਆਸਰਾ ਨਹੀਂ ਆ। ਤੇ ਜਿੱਦਾਂ ਜਿੱਦਾਂ ਪਿੰਡਾਂ 'ਚ ਪਤਾ ਲੱਗਦਾ ਗਿਆ, ਉਹ ਸਾਨੂੰ ਇਹੋ ਜਿਹੇ ਹਰ ਪਿੰਡ 'ਚ ਤਿੰਨ ਚਾਰ, ਤਿੰਨ ਚਾਰ ਪਰਿਵਾਰ ਮਿਲਦੇ ਰਹੇ। ਇਸ ਵੇਲੇ ਲਗਭਗ 650 ਪਰਿਵਾਰ ਹੈਗੇ ਆ ਸਾਰੇ ਜ਼ਿਲ੍ਹੇ ਦੇ ਵਿੱਚ, ਜਿਨ੍ਹਾਂ ਨੂੰ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਗੁਰੂ ਕੀ ਰਸੋਈ ਸੇਵਾ ਪਹੁੰਚ ਕਰ ਰਹੀ ਆ। ਬੜੀ ਕਿਰਪਾ ਹੈ ਪਰਮਾਤਮਾ ਦੀ, ਇਹਨਾਂ ਬਜ਼ੁਰਗਾਂ ਦਾ ਆਸ਼ੀਰਵਾਦ ਹੈ, ਇਹ ਰੱਬ ਰੂਪ ਹੈ ਸਾਡੇ ਲਈ ਬਜ਼ੁਰਗ। ਕਦੇ ਆਈਦਾ ਇਹਨਾਂ ਦੇ ਚਰਨ ਛੂਹੇ ਦੇ ਆ, ਕਿਉਂਕਿ ਇਹਨਾਂ ਦੇ ਆਸ਼ੀਰਵਾਦ ਨਾਲ ਇਹ ਜਿਹੜੀ ਰਸੋਈ ਦੀ ਸੇਵਾ ਸਫਲ ਹੋ ਰਹੀ ਆ। ਹਾਂਜੀ।
ਬਹੁਤ ਵਧੀਆ। ਪਰ ਦੇਖੋ ਜੀ ਕਿੰਨੀ ਗਰਮੀ ਕਿੰਨੀ ਹੈ ਜੀ, ਤੇ ਬਾਪੂ ਜੀ ਫੇਰ ਵੀ ਇੱਥੇ ਰਹਿੰਦੇ ਆ ਜੀ। ਹਾਂਜੀ।
ਉਹ ਹੁਕਮ ਰਜ਼ਾ ਦੇ ਵਿੱਚ ਖੁਸ਼ ਆ ਬਾਪੂ।
ਤੇ ਕਿਹੜੇ ਹਾਲਾਤਾਂ 'ਚ?
ਇਹਨਾਂ ਨੇ ਉਹ ਸਤਯੁਗ ਸਮਾਂ ਜਿਹੜਾ ਪੁਰਾਣਾ ਸਮਾਂ ਉਹ ਦੇਖਿਆ ਹੋਇਆ, 100 ਸਾਲ ਉਮਰ ਹੈ ਬਾਪੂ ਦੀ। ਇਹ ਉਹੀ ਪੁਰਾਣੇ ਸਮੇਂ ਦੇ ਮੁਤਾਬਕ ਜੀਵਨ ਇਹਨਾਂ ਦਾ ਸੱਚ ਦੇ ਆਧਾਰ ਤੇ ਚੱਲ ਰਿਹਾ ਬਾਪੂ ਜੀ। ਜੋ ਕੁਛ ਰੱਬ ਕਰ ਰਿਹਾ ਉਹ ਠੀਕ ਕਰ ਰਿਹਾ। ਤੇ
ਠੀਕ ਆ। ਨਿਗਾਹ ਠੀਕ ਹੈ ਤੁਹਾਡੀ ਨਿਗਾਹ?
ਹਾਂਜੀ, ਨਿਗਾਹ ਠੀਕ ਹੈ।
ਦੰਦ?
ਦੰਦ ਹੈ ਨਹੀਂ।
ਅੱਛਾ, ਦੰਦ ਲਵਾਉਣੇ ਬਾਪੂ ਜੀ?
ਦੰਦ ਹੁਣ। ਨਹੀਂ।
ਪ੍ਰਸ਼ਾਦਾ ਕਿਵੇਂ ਛਕਦੇ ਹੋ ਤੁਸੀਂ?
ਪ੍ਰਸਾਦਾ ਛਕੀ ਜਾਈਦਾ।
ਅੱਛਾ ਜੀ।
ਦੰਦ ਨਹੀਂ ਚੰਗੇ ਰਹਿੰਦੇ।
ਦੰਦ ਲਵਾ ਦਿੰਦੇ, ਦੰਦ ਲਵਾ ਲਓ।
ਨਾ ਨਾ, ਇਹ ਖਰਾਬ ਹੋ ਜਾਂਦੇ ਆ ਨਵੇਂ ਦੰਦ।
ਨਹੀਂ ਨਹੀਂ, ਹੁਣ ਨਹੀਂ ਹੁੰਦੇ, ਹੁਣ ਵਧੀਆ ਆ ਗਏ। ਹਾਂਜੀ।
ਹਾਂ, ਨਹੀਂ।
ਇਹ ਤੋਂ ਇਸ ਤੋਂ ਪਹਿਲਾਂ ਆਪ ਤੁਸੀਂ ਪ੍ਰਸ਼ਾਦਾ ਕਿਵੇਂ ਤਿਆਰ ਕਰਦੇ ਸੀ?
ਇੱਕਦਮ ਹੋ ਜਾਂਦਾ ਪ੍ਰਸਾਦਾ ਤਿਆਰ ਕਰਕੇ।
ਅੱਛਾ।
ਆਹੋ, ਉਹ ਤਾਂ ਕੁੜੀ ਨਾ ਹਟੀ, ਕੁੜੀ ਦੇ ਪੈਂਦੀ ਹੈ, ਕੁੜੀ ਇੱਕ ਮਹਿਕਮੇ 'ਚ।
ਅੱਛਾ।
ਉਹ ਪਹਿਲਾਂ ਕਹਿੰਦੀ ਸੀ, ਮੈਂ ਕਿਹਾ ਵੀ ਇਕੱਲਾ ਕਿੱਦਾਂ, ਅਗਲੇ ਲੈ ਕੇ ਆਊਗਾ।
ਹਾਂਜੀ।
ਫਿਰ ਪੰਜ ਛੇ ਹੋ ਗਏ ਬੰਦੇ, ਪ੍ਰਸਾਦਾ ਲਵਾ ਲਾਉਣੀ ਵੀ।
ਅੱਛਾ, ਬਿਲਕੁਲ। ਇਹ ਕਿਸ
ਹਾਂਜੀ, ਜਦੋਂ 2 ਸਾਲ ਤੋਂ ਬਾਪੂ ਦਾ ਜਦੋਂ ਰਸੋਈ ਦੀ ਸੇਵਾ ਆ ਰਹੀ ਆ, ਉਸ ਤੋਂ ਪਹਿਲਾਂ ਜਦੋਂ ਇਹਨਾਂ ਨੂੰ ਅਸੀਂ ਪਹਿਲੀ ਵਾਰ ਜਾਣਕਾਰੀ ਹਾਸਲ ਕਰਨ ਆਏ ਸੀ ਤੇ ਇਹ ਬਰਾਂਡੇ 'ਚ ਬਾਪੂ ਨੇ 2 ਇੱਟਾਂ ਰੱਖੀਆਂ ਸੀਆਂ, ਉਹਦੇ ਉੱਤੇ ਪਤੀਲਾ ਕਾਲੋ ਕਾਲੀ, ਧੂੰਆਂ, ਬੁਰੇ ਹਾਲ। ਸਾਨੂੰ ਲੱਗਾ ਕਿ ਆ ਬਰਾਂਡੇ ਦੇ ਵਿੱਚ ਵੀ ਧੂੰਆਂ ਹੀ ਧੂੰਆਂ ਸਾ। ਆਪਣਾ ਲੰਗਰ ਆਪ ਤਿਆਰ ਕਰਦੇ ਦੇਖੇ ਅਸੀਂ ਅੱਖੀਂ, ਸਾਨੂੰ ਬੜਾ ਇਹਨਾਂ 'ਚੋਂ ਰਹਿਮ ਆਇਆ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਲੱਕੜਾਂ ਬਾਲ ਕੇ ਚੁੱਲ੍ਹਾ ਤਿਆਰ ਕਰ ਰਹੇ ਸੀ ਆਪਣੀ ਰੋਟੀ, ਉਹ ਵੀ ਜਿੱਦਾਂ ਦੀ ਕੱਚੀ ਪੱਕੀ ਆ ਬਾਪੂ। ਉਸ ਤੋਂ ਬਾਅਦ ਸਾਨੂੰ ਦੂਜੇ ਦਿਨ ਫਿਰ ਆਪਾਂ ਸ਼ੁਰੂ ਕੀਤਾ। ਹੁਣ 2 ਸਾਲ ਤੋਂ ਮਹਾਰਾਜ ਦੀ ਕਿਰਪਾ ਦੇ ਨਾਲ ਇਹਨਾਂ ਨੂੰ ਪਹੁੰਚ ਹੋ ਰਹੀ ਆ।
ਠੀਕ ਹੈ ਜੀ। ਤੇ ਬਾਪੂ ਜੀ ਕੋਈ ਦਵਾਈ ਵਗੈਰਾ ਖਾਂਦੇ ਕੋਈ ਕਿਸੇ ਤਰ੍ਹਾਂ ਦੀ?
ਦਵਾਈ ਤਾਂ ਖਾਈ ਦੀ ਹੈ।
ਅੱਛਾ।
ਦਵਾਈ ਨਾਲੇ ਟਾਈਮ ਨਿਕਲਦਾ ਹੁਣ।
ਅੱਛਾ, ਕੀ ਪ੍ਰੋਬਲਮ ਰਹਿੰਦੀ ਹੈ?
ਹਾਂ। ਹੈਂ?
ਕੀ ਕੀ ਰਹਿੰਦੀ ਹੈ?
ਮੈਂ ਤਾਂ ਪਹਿਲਾਂ ਸਾਹ ਬਹੁਤ ਚੜਿਆ।
ਅੱਛਾ।
2-3 ਸਾਲ ਦਾ ਸਾਹ ਨੇ ਜ਼ਿਆਦਾ ਤੰਗ ਕਰਿਆ।
ਅੱਛਾ, ਤੇ ਹੁਣ?
ਹੁਣ ਠੀਕ ਹੈ ਸਾਹ।
ਅੱਛਾ, ਚਲੋ ਧੰਨਵਾਦ ਬਾਪੂ ਜੀ ਤੁਹਾਡਾ, ਬਹੁਤ ਸ਼ੁਕਰੀਆ ਜੀ। ਸੋ ਦੇਖੋ ਬਾਪੂ ਜੀ ਇੱਥੇ ਰਹਿੰਦੇ ਨੇ, ਤਾਂ ਇੱਕ ਮੈਂ ਕਹਿੰਦਾ ਇਹਨਾਂ ਦੀ ਬਹੁਤ ਵੱਡੀ ਸੇਵਾ ਗੁਰੂ ਕੀ ਰਸੋਈ ਵਾਲਿਆਂ ਦੀ। ਅਜਿਹੇ ਸਿੱਖਾਂ ਦੀ, ਗੁਰੂ ਦਿਆਂ ਦੀ, ਅਜਿਹਿਆਂ ਦੀ ਸੇਵਾ ਕਰਕੇ ਆਪਾਂ ਕਿਉਂ ਨਹੀਂ ਸਾਨੂੰ ਗੁਰੂ ਸਾਹਿਬ ਸਾਡੇ ਜਿਹੜੇ ਪਾਪ ਹੈ ਮਾਫ ਕਰਨਗੇ। ਤਾਂ ਜ਼ਰੂਰ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਵੀ ਹਿੱਸਾ ਜੇ ਤੁਸੀਂ ਪਾਉਣਾ ਚਾਹੁੰਦੇ ਹੋ, ਬਹੁਤ ਸਾਰੇ ਵੀਰ ਕਹਿੰਦੇ ਆ ਵੀ ਬਾਈ ਜੀ ਸਾਨੂੰ ਦੱਸਿਓ ਅਸੀਂ ਕਿੱਥੇ ਦਸਵੰਧ ਦੇ ਸਕਦੇ ਹਾਂ, ਤਾਂ ਅਜਿਹੀਆਂ ਸੰਸਥਾਵਾਂ ਦੇ ਵਿੱਚ ਦਿਆ ਕਰੋ। ਪਰਚੀਆਂ ਦੇ ਨਾਂ ਦੇ ਉੱਤੇ ਅੱਜ ਬਿਜ਼ਨਸ ਵਪਾਰ ਬੜੇ ਚੱਲਦੇ ਆ ਦੋਸਤੋ, ਪਰ ਹਰ ਪਰਚੀਆਂ ਵਾਲੇ ਵਪਾਰੀ ਨਹੀਂ ਹੁੰਦੇ ਤੇ ਹਰ ਪਰਚੀਆਂ ਵਾਲੇ ਸੇਵਾਦਾਰ ਨਹੀਂ ਹੁੰਦੇ। ਉਸੇ ਤਰ੍ਹਾਂ ਜਿਵੇਂ ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਤਾਂ ਇਹ ਗੁਰੂ ਕੀ ਰਸੋਈ ਸੱਚਮੁੱਚ ਨਿਸ਼ਕਾਮ ਤੌਰ 'ਤੇ ਸੇਵਾ ਕਰਦੇ ਆ। ਮੈਂ ਵੇਖਿਆ ਇਹਨਾਂ ਨੂੰ, ਕਿਉਂਕਿ ਗੁਰਜਿੰਦਰ ਸਿੰਘ ਭਾਜੀ ਹੋਰਾਂ ਨਾਲ ਕੈਨੇਡਾ ਕੈਲਗਰੀ ਮੈਂ ਤੁਹਾਨੂੰ ਦਿਖਾਇਆ, ਉੱਥੇ ਰਹਿ ਕੇ ਆਇਆ, ਤੇ ਉਹ ਕੈਸੀ ਰੂਹ ਹੈ, ਰੱਜੀਆਂ ਰੂਹਾਂ ਨੇ ਇਹ ਸਾਰੀਆਂ, ਤੇ ਵਾਹਿਗੁਰੂ ਨੇ ਬਹੁਤ ਇਹਨਾਂ ਦੇ ਉੱਤੇ ਦਇਆ ਮਿਹਰ ਕੀਤੀ ਹੋਈ ਹੈ। ਤਾਂ ਜ਼ਰੂਰ ਤੁਸੀਂ ਵੀ ਆਪਣਾ ਯੋਗਦਾਨ ਜ਼ਰੂਰ ਪਾ ਸਕਦੇ ਹੋ ਜੀ।